ਪਟਿਆਲਾ ਲਾਅ ਯੂਨੀਵਰਸਿਟੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਪਟਿਆਲਾ ਲਾਅ ਯੂਨੀਵਰਸਿਟੀ ਮਾਮਲੇ ਤੇ ਸਿਆਸਤ ਗਰਮੌਣੀ ਸ਼ੁਰੂ ਹੋ ਗਈ ਹੈ ਪਟਿਆਲਾ ਲਾਅ ਯੂਨੀਵਰਸਿਟੀ ਤੇ ਪ੍ਰਿਅੰਕਾ ਗਾਂਧੀ ਦਾ ਬਿਆਨ ਸਾਹਮਣੇ ਆਇਆ ਹੈ ਪ੍ਰਿਅੰਕਾ ਗਾਂਧੀ ਨੇ ਕਿਹਾ ਕਿ ਬੀਸੀ ਦਾ ਵਿਦਿਆਰਥਣਾਂ ਦੇ ਕਮਰੇ ਚ ਬਿਨਾਂ ਸੂਚਨਾ ਜਾਣਾ ਗਲਤ ਹੈ ਵਿਦਿਆਰਥਣਾਂ ਦੇ ਪਹਿਰਾਵੇ ਤੇ ਛਿਪਨੇ ਕਰਨਾ ਸ਼ਰਮਨਾਕ ਹੈ ਮੈਲਕ ਮਿਸ਼ਨ ਇਸ ਦਾ ਨੋਟਿਸ ਲੈਣਾ ਚਾਹੀਦਾ ਉਹਨਾਂ ਨੇ ਕਿਹਾ ਕਿ ਬੀਸੀ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕੁੜੀਆਂ ਦੀ ਨਿੱਜਤਾ ਦੀ ਉਲੰਘਣਾ ਮਨਜ਼ੂਰ ਨਹੀਂ ਕੀਤੀ ਜਾ ਸਕਦੀ ਸੰਤਾ ਦੀ ਕਿ ਬੀਤੇ ਦਿਨੀ ਪਟਿਆਲਾ ਦੀ ਲੋਹ ਜੁਨੀਵਰਸਿਟੀ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਵਿੱਚ ਬੀਸੀ ਵੱਲੋਂ ਵਿਦਿਆਰਥੀਆਂ ਦੇ ਹੋਸਟਲ ਦਾ ਦੌਰਾ ਕੀਤਾ ਗਿਆ ਸੀ ਅਤੇ ਉਹਨਾਂ ਦੇ ਕਮਰਿਆਂ 'ਚ ਜਾ ਕੇ ਜਿੱਤਰਾ ਕੀ ਵਿਦਿਆਰਥਣਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਕਮਰਿਆਂ 'ਚ ਜਾ ਕੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਅਤੇ ਉਹਨਾਂ ਦੇ ਕੱਪੜਿਆਂ 'ਤੇ ਟਿੱਪਣੀਆਂ ਕੀਤੀਆਂ ਗਈਆਂ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਛੋਟ ਕੱਪੜੇ ਨਹੀਂ ਪਾ ਸਕਦੀਆਂ ਉਸ ਤੋਂ ਬਾਅਦ ਵਿਦਿਆਰਥਣਾਂ ਨੇ ਉੱਥੇ ਹੰਗਾਮਾ ਕੀਤਾ ਤੇ ਮੌਕੇ ਤੋਂ ਬੀਸੀ ਚਲਾ ਗਿਆ ਉਸ ਤੋਂ ਬਾਅਦ ਬੀਤੇ ਦਿਨੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਬਾਹਰ ਧਰਨਾ ਵੀ ਲਗਾਇਆ ਗਿਆ ਤੇ ਬੀਸੀ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਸੀ ਉਸ ਤੋਂ ਬਾਅਦ ਹੁਣ ਪ੍ਰਿਆੰਕਾ ਗਾਂਧੀ ਵਾਰੜਾ ਦਾ ਇੱਥੇ ਬਿਆਨ ਸਾਹਮਣੇ ਆਇਆ ਪ੍ਰਿਆੰਕਾ ਗਾਂਧੀ ਵਾਰੜਾ ਨੇ ਕਿਹਾ ਕਿ ਬੀਸੀ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੀਸੀ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਵਿਦਿਆਰਥਣਾਂ ਦੇ ਪਹਿਰਾਵੇ ਤੇ ਟਿੱਪਣੀ ਕਰੇ ਜੇ ਕਿਸੇ ਤਰ੍ਹਾਂ ਦੀ ਹੋਰ ਉਹਨਾਂ ਨਾਲ ਗੱਲ ਕੀਤੀ ਜਾਵੇ ਤਾਂ ਇਸ ਮਾਮਲੇ ਤੇ ਪ੍ਰਿਆੰਕਾ ਗਾਂਧੀ ਵਾਰੜਾ ਦਾ ਬਿਆਨ ਆਇਆ ਜਿਸ ਤੋਂ ਦੱਸਦੇ ਕਿ ਪ੍ਰਿਆੰਕਾ ਗਾਂਧੀ ਨੇ ਟਵੀਟ ਕੀਤਾ ਉਸ ਵਿੱਚ ਕਿਹਾ ਕਿ ਲੋਅਰ ਜੁਨੀਵਰਸਿਟੀ ਨਾਲ ਜੁੜਿਆ ਇਹ ਮਾਮਲਾ ਬਹੁਤ ਹੀ ਸ਼ਰਮਨਾਕ ਹੈ ਪ੍ਰੇਂਕਾ ਗਾਂਧੀ ਨੇ ਕਿਹਾ ਕਿ ਵਿਦਿਆਰਥਣਾਂ ਦੇ ਕਮਰੇ ਵਿੱਚ ਬਿਨਾਂ ਸੂਚਨਾ ਜਾਣਾ ਬਿਲਕੁਲ ਗਲਤ ਹੈ ਉਹਨਾਂ ਦੇ ਪਰਾਵੇ ਤੇ ਟਿੱਪਣੀ ਕਰਨਾ ਸ਼ਰਮਨਾਕ ਹੈ ਇਸ ਤੇ ਮਹਿਲਾ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਤੇ ਵੀਸੀ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੇਰ ਰਿਪੋਰਟ ਕਰਤੀ ਕਲ ਟਾਈਮ ਟੀਵੀ